ਗਏ ਕਰਾਦੀ ਗਏ ਉਜਾੜ। ਫਰੀਦਾ ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆਂ, ਤੂੰ ਆਇਓ ਤੇਰੇ ਕੰਮ। ਫਰੀਦਾ ਦਰ ਦਰਵਾਜੇ ਜਾਏ ਕੈ, ਕਿਉ ਡਿਠੋ ਘੜੀਆਲ? ਇਹ ਨਿਰਦੋਸਾਂ ਮਾਰੀਐ, ਹਮ ਦੋਸਾਂ ਦਾ ਕਿਆ ਹਾਲ। ਘੜੀਏ ਘੜੀਏ ਮਾਰੀਐ, ਪਹਿਰੀਂ ਲਏ ਸਜਾਏ, ਸੋਹਿੜਾ ਘੜੀਆਲ ਜਿਉ ਦੁਖੀ ਰੈਣ ਵਿਹਾਏ। ਬੁੱਢਾ ਹੋਆ ਸ਼ੇਖ ਫਰੀਦਾ, ਕੰਬਣ ਲੱਗੀ ਦੇਹ, ਜੇ 100 ਵਰਿਆਂ ਜੀਵਣਾ, ਭੀ ਤਨ ਹੋਸੀ ਖੇਹ। ਫਰੀਦਾ ਬਾਰ ਪਰਾਇਐ ਬੈਸਣਾ, ਸਾਈਂ ਮੁਝੈ ਨਾ ਦੇਹ। ਜੇ ਤੂੰ ਐਵੇਂ ਰੱਖਸੀ, ਤਾਂ ਜੀਉ ਸਰੀਰੋਂ ਲੇਹ। ਕੰਧ ਕੁਹਾੜਾ ਸਿਰ ਘੜਾ ਬਣ ਕੈਸਰ ਲੋਹਾਰ। ਫਰੀਦਾ ਹਉ ਲੋੜੀਂ ਸੋ ਆਪਣਾ, ਤੂੰ ਲੋੜੈ ਅੰਗਿਆਰ। ਫਰੀਦਾ ਇਕ ਨਾ ਆਟਾ ਅਗਲਾ, ਇਕ ਨਾ ਨਾਹੀ ਲੂਣ, ਅੱਗੇ ਗਏ ਸੇ ਆਪ ਸਨ, ਚੋਟਾਂ ਖਾਸੀ ਕੌਣ। ਪਾਸ ਦਮਾਮੈ ਛੱਤ ਸਿਰ, ਭੇਰੀ ਛੱਡੋ ਰੱਡ, ਜਾਏ ਸੁਤੇ ਜੀਰਾਣ ਮੈਂ, ਥੀਏ ਅਤੀਮਾ ਗੱਡ। ਫਰੀਦਾ ਕੋਠੇ ਮੰਡਪ ਮਾੜੀਆਂ, ਉਸਾਰਿੰਦੇ ਭੀ ਗਏ
ਕੂੜਾ ਸੌਦਾ ਕਰ ਗਏ, ਗੋਰੀ ਖਾਏ ਪਏ। ਫਰੀਦਾ ਖਿੰਥੜ ਮੇਖਾ ਅਗਲੀਆ, ਜਿੰਦ ਨ ਕਾਈ ਮੇਖ। ਵਾਰੀ ਆਪੋ ਆਪਣੀ, ਚਲੇ ਮਸਾਇਕ ਸ਼ੇਖ। ਫਰੀਦਾ ਦੋਹੋਂ ਦੀਵੀ ਬਲੰਦਿਆਂ, ਮਲਕ ਬਹੀਠਾ ਆਏ। ਗੜ ਲੀਤਾ ਘਟ ਲੁੱਟਿਆ, ਦੀਵੜੇ ਗਿਆ ਬੁਝਾਏ। ਫਰੀਦਾ ਵੇਖ ਕਪਾਹੈ ਜੇ ਥੀਆ, ਜੇ ਸਿਰ ਥੀਆ ਤਿਲਾਹ। ਕਮਾਦੈ ਅਰ ਕਾਗਦੈ, ਕੁੰਨੇ ਕੋਇ ਲਿਆਹ। ਮੰਦੇ ਅਮਲ ਕਰਿੰਦਿਆਂ, ਇਹ ਸਜਾਏ ਤਿਨਾਹ।